ਨਾਮ ਮੂਲ ਮੰਤਰ ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਮੂਲ ਮੰਤਰ ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ।
ਇੰਨਾ ਵਿਸ਼ਵਾਸ ਆ ਕਿ ਗਿਣਤੀ ਨਹੀਂ ਕੀਤੀ ਜਾ ਸਕਦੀ ਉਹਦੀ, ਨਾ ਉਹਨੂੰ ਆਕਾਰ 'ਚ ਗਿਣਿਆ ਜਾ ਸਕਦਾ, ਨਾ ਗਿਣਤੀ।
ਬਾਬਾ ਦੀਪ ਸਿੰਘ ਜੀ ਤੇ ਬਹੁਤ ਜ਼ਿਆਦਾ ਵਿਸ਼ਵਾਸ ਹੈ, ਬੜਾ ਪਿਆਰ ਹੈ ਸੰਗਤ ਦਾ, ਬਹੁਤ ਕਿਰਪਾ ਕੀਤੀ ਹੈ ਬਾਬਾ ਦੀਪ ਸਿੰਘ ਜੀ ਨੇ, ਕਹਿ ਨਹੀਂ ਸਕਦੇ ਜਿੰਨੀ ਕਿਰਪਾ ਬਾਬਾ ਦੀਪ ਸਿੰਘ ਜੀ ਨੇ ਕੀਤੀ।
ਬਹੁਤ ਕੁਝ ਦਿੱਤਾ, ਨਾਰੇ ਪਾਰੇ ਕੀਤੇ ਆ। ਅਸੀਂ ਆ ਪੰਜ ਸੁੱਖੇ ਆ, ਪੰਜ ਹੀ ਆਵਾਂਗੇ। ਮੈਂ ਅੱਜ ਤੱਕ ਮੇਰੀ ਮਨ ਦੀ ਇੱਛਾ ਐ ਸੀ ਕਿ ਬਾਬਾ ਜੀ ਮੈਨੂੰ ਪਾਠ ਕਰਨਾ ਸਿਖਾ ਦਿਓ। ਆਂਢ ਗੁਆਂਢ ਕਹਿੰਦੇ ਸੀ ਤੂੰ ਪਾਠ ਕਰਿਆ ਕਰ, ਮੈਨੂੰ ਪਾਠ ਨਹੀਂ ਕਰਨਾ ਆਉਂਦਾ ਸੀ। ਮੈਂ ਮਹਾਰਾਜ ਜੀ ਤੇ ਸਿੱਟੀ ਆ, ਮੈਨੂੰ ਮਹਾਰਾਜ ਨੇ, ਬਾਬਾ ਦੀਪ ਸਿੰਘ ਸ਼ਹੀਦਾਂ ਜੀ ਨੇ ਪਾਠ ਕਰਨਾ ਸਿਖਾਤਾ।
ਇਹ ਕਿਰਪਾ ਜੀ, ਇੰਨੀ ਕਿਰਪਾ ਗੁਰੂ ਦੀਪ ਸਿੰਘ ਦੀ, ਜਦੋਂ ਦੀ ਬਾਬਾ ਜੀ ਦੇ ਨਾਲ ਜੁੜ ਗਏ ਆ ਨਾ, ਕੁਝ ਕੁ ਮਹੀਨੇ ਹੀ ਅਜੇ ਹੋਏ ਆ ਵਾਹਿਗੁਰੂ ਜੀ, ਪਰ ਜੋ ਕੁਝ ਬੰਦੇ ਬੋਲਦੇ ਆ ਵੀ ਚੁਪਹਿਰਾ ਸਾਹਿਬ ਇੰਝ ਆ ਜਾਂ ਉਂਝ ਆ, ਪਰ ਅਸੀਂ ਆਪਣੇ ਹੱਥਾਂ ਤੇ ਇਹ ਚੀਜ਼ ਦੀ ਸਰੋਂ ਜਮਾ ਕੇ ਵੇਖ ਲਈ ਆ। ਜੋ ਵੀ ਕੁਝ ਬਾਬਾ ਦੀਪ ਸਿੰਘ ਦੇ ਘਰੋਂ ਜੇ ਕੋਈ ਮੱਥੇ ਤੇ ਲੇਖ ਮਾੜੇ ਵੀ ਲਿਖੇ ਤੇ ਚੰਗੇ ਜੇ ਲਿਖ ਸਕਦਾ ਤੇ ਬਾਬਾ ਦੀਪ ਸਿੰਘ ਇਸ ਦੇ ਘਰੋਂ ਹੋ ਸਕਦੇ।
ਇੱਥੇ ਜਲ ਦੀ ਸੇਵਾ ਕਰੀਦੀ, ਪੱਖੀਆਂ ਝੱਲਣ ਦੀ, ਸੰਗਤ ਨੂੰ ਨਿਗਾਈ ਦਾ ਜੀ। ਬੜੀ ਕਿਰਪਾ ਬਾਬਾ ਦੀਪ ਸਿੰਘ ਦੀ, ਬੜੀਆਂ ਉਹਨੇ ਸੁਣੀਆਂ ਆਪਣੀਆਂ, ਮਾਲਕ ਸਭ ਦੀਆਂ ਸੁਣੇ ਸੱਚੇ ਸਤਿਗੁਰੂ। ਬਹੁਤ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ। ਜਿਨ੍ਹਾਂ ਦੇ ਪੁੱਤ ਜੇਲ੍ਹਾਂ ਵਿੱਚ ਆ ਡੱਕੇ ਹੋਏ ਆ, ਉਹਨਾਂ ਨੂੰ ਜੇਲ੍ਹਾਂ 'ਚੋਂ ਛੁਡਾਉਂਦਾ ਆ। ਜਿਨ੍ਹਾਂ ਦੇ ਬਾਹਰ ਦੇ ਵੀਜ਼ੇ ਲੱਗੇ ਉਹਨਾਂ ਨੂੰ ਬਾਹਰ ਘਲਾਉਂਦਾ ਆ। ਭੈਣਾਂ ਨੂੰ ਵੀਰੇ ਮਿਲਦੇ ਆ, ਮਾਵਾਂ ਨੂੰ ਪੁੱਤ ਮਿਲਦੇ ਆ, ਕਾਰੋਬਾਰ ਦਿੰਦਾ ਬਾਬਾ ਦੀਪ ਸਿੰਘ। ਬਹੁਤ ਕਿਰਪਾ, ਬੜੀ ਰਹਿਮਤ ਆ ਸੱਚੇ ਸਤਿਗੁਰ ਦੀ। ਮਾਲਕ ਚੜ੍ਹਦੀਆਂ ਕਲਾ ਰੱਖੇ, ਸਭ ਦੀਆਂ ਝੋਲੀਆਂ ਭਰੇ ਸੱਚੇ ਸਤਿਗੁਰੂ ਬਾਬਾ ਦੀਪ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ Great Punjab TV ਦੇ ਉੱਤੇ ਤੇ ਅੱਜ ਅਸੀਂ ਆਏ ਹਾਂ ਗੁਰੂ ਦੀ ਨਗਰੀ ਸ਼ਹੀਦਾਂ ਸਾਹਿਬ, ਜਿੱਥੇ ਕਿ ਭਾਰੀ ਮਾਤਰਾ ਦੇ ਵਿੱਚ ਚੁਪਹਿਰਾ ਸਾਹਿਬ ਸੰਗਤਾਂ ਕੱਟਣ ਆਉਂਦੀਆਂ ਨੇ। ਕ- ਸੰਗਤਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤੁਸੀਂ ਦੇਖ ਹੀ ਸਕਦੇ ਹੋ ਕਿਵੇਂ ਭਾਰੀ ਮਾਤਰਾ ਦੇ ਵਿੱਚ ਜਿਹੜੀ ਸੰਗਤ ਹੈ ਚੁਪਹਿਰਾ ਸਾਹਿਬ ਕੱਟਦੀ ਨਜ਼ਰ ਆ ਰਹੀ ਹੈ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਰ, ਕਿੰਨੀ ਦੇਰ ਹੋ ਗਈ ਤੁਹਾਨੂੰ ਇੱਥੇ?
ਦੇਖੋ ਜੀ, ਬਾਬਾ ਜੀ ਕਿਰਪਾ ਨਾਲ ਮੈਂ ਵਿਆਹ ਤੋਂ ਪਹਿਲਾਂ ਦੇ ਇੱਥੇ ਹੋਣਾ ਤੇ ਤੀਹ ਪੈਂਤੀ ਸਾਲ ਮੇਰੇ ਵਿਆਹ ਨੂੰ ਹੋ ਗਏ ਆ।
ਕਿੱਥੋਂ ਆਉਂਦੇ ਹੋ ਤੁਸੀਂ?
ਮੈਂ ਇੱਥੋਂ ਅੰਮ੍ਰਿਤਸਰ ਲੋਕਲ ਹੀ ਹਾਂ ਜੀ।
ਕਿੰਨਾ ਕੁ ਵਿਸ਼ਵਾਸ ਹੈ ਬਾਬਾ ਦੀਪ ਸਿੰਘ ਜੀ ਦੇ ਉੱਤੇ?
ਬਾਬਾ ਜੀ ਇਹ ਤਾਂ ਦੱਸ ਨਹੀਂ ਸਕਦੇ, ਇੰਨਾ ਵਿਸ਼ਵਾਸ ਆ ਕਿ ਗਿਣਤੀ ਨਹੀਂ ਕੀਤੀ ਜਾ ਸਕਦੀ ਉਹਦੀ, ਨਾ ਉਹਨੂੰ ਆਕਾਰ 'ਚ ਗਿਣਿਆ ਜਾ ਸਕਦਾ, ਨਾ ਗਿਣਤੀ 'ਚ ਗਿਣਿਆ ਜਾ ਸਕਦਾ। ਬਹੁਤ ਵਿਸ਼ਵਾਸ ਆ ਉਹਨਾਂ ਦਾ।
ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਆਏ ਹੋ ਆਂਟੀ?
ਅਸੀਂ ਬਟਾਲੇ ਤੋਂ ਆਏ ਹਾਂ।
ਕਿੰਨੀ ਦੇਰ ਹੋ ਗਈ ਤੁਹਾਨੂੰ ਇੱਥੇ ਆਉਂਦਿਆਂ ਨੂੰ?
ਸਾਲ ਸਾਲ ਦੋ ਸਾਲ ਹੋ ਗਏ ਆਂਦੇ।
ਕਿੰਨਾ ਕੁ ਵਿਸ਼ਵਾਸ ਵਿਸ਼ਵਾਸ ਆ ਤੁਹਾਨੂੰ ਬਾਬਾ ਦੀਪ ਸਿੰਘ ਜੀ ਦੇ ਉੱਤੇ?
ਬਹੁਤ ਵਿਸ਼ਵਾਸ ਹੈ ਵਾਹਿਗੁਰੂ ਤੇ, ਬਹੁਤ ਵਿਸ਼ਵਾਸ ਹੈ ਬਾਬਾ ਦੀਪ ਸਿੰਘ ਜੀ ਤੇ। ਮਹਾਰਾਜ ਬਹੁਤ ਕਿਰਪਾ ਵਰਤਦੀ ਇੱਥੇ ਬਾਬਾ ਦੀਪ ਸਿੰਘ ਜੀ ਦੀ ਤੇ ਬਹੁਤ ਬੇਅੰਤ ਹੈ ਮਹਾਰਾਜ ਸੱਚੇ ਪਾਤਸ਼ਾਹ। ਝੋਲੀਆਂ ਭਰਦੇ ਨੇ, ਸਭਨਾਂ ਦੀਆਂ ਝੋਲੀਆਂ ਭਰਦੇ ਨੇ ਮਹਾਰਾਜ, ਕਿਸੇ ਨੂੰ ਖਾਲੀ ਨਹੀਂ ਮੋੜਦੇ। ਜਿਹੜਾ ਜੀ ਆਉਂਦਾ ਖੁਸ਼ੀਆਂ ਲੈ ਕੇ ਜਾਂਦਾ ਇੱਥੇ।
ਹਰ ਐਤਵਾਰ ਦੇ ਐਤਵਾਰ ਇੱਥੇ ਆਉਂਦੇ ਹੋ?
ਹਾਂਜੀ, ਐਤਵਾਰ ਦੇ ਐਤਵਾਰ।
ਜਦੋਂ ਮਹਾਰਾਜ ਕਿਰਪਾ ਕਰਦੇ ਆ ਸਤਿਗੁਰੂ, ਉਦੋਂ ਆ ਜਾਈਦਾ। ਹਾਂ, ਅੱਗੇ ਪਿੱਛੇ ਵੀ ਜਦੋਂ ਮਹਾਰਾਜ ਕਿਰਪਾ ਕਰਨ ਉਦੋਂ ਵੀ ਆ ਜਾਈਦਾ ਹੈ, ਤੇ ਐਤਵਾਰ ਤੇ ਜ਼ਰੂਰ ਮਹਾਰਾਜ ਕਿਰਪਾ ਕਰਨ, ਹਾਜ਼ਰੀ ਭਰੀ ਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿੱਥੋਂ ਆਏ ਸਰ?
ਅਸੀਂ ਬਟਾਲੇ ਤੋਂ।
ਕਿੰਨੀ ਦੇਰ ਹੋ ਗਈ ਤੁਹਾਨੂੰ ਇੱਥੇ ਆਉਂਦਿਆਂ ਨੂੰ?
ਬੜੀ ਕਿਰਪਾ ਮਹਾਰਾਜ ਦੀ, ਬਹੁਤ ਕਿਰਪਾ ਹੋਈ ਹੈ, ਬੜੇ ਚਿਰ ਤੋਂ ਆ ਰਹੇ ਹਾਂ ਜੀ।
ਕਿੰਨਾ ਕੁ ਪਿਆਰ ਆ ਬਾਬਾ ਦੀਪ ਸਿੰਘ ਜੀ ਦੇ ਨਾਲ ਅਤੇ ਕਿੰਨਾ ਕੁ ਵਿਸ਼ਵਾਸ ਆ ਤੁਹਾਨੂੰ?
ਬਾਬਾ ਦੀਪ ਸਿੰਘ ਜੀ ਤੇ ਬਹੁਤ ਜ਼ਿਆਦਾ ਵਿਸ਼ਵਾਸ, ਬੜਾ ਪਿਆਰ ਹੈ ਸੰਗਤ ਦਾ, ਬਹੁਤ ਕਿਰਪਾ ਕੀਤੀ ਹੈ ਬਾਬਾ ਦੀਪ ਸਿੰਘ ਜੀ ਨੇ, ਕਹਿ ਨਹੀਂ ਸਕਦੇ ਜਿੰਨੀ ਕਿਰਪਾ ਬਾਬਾ ਦੀਪ ਸਿੰਘ ਜੀ ਨੇ ਕੀਤੀ।
ਹਰ ਐਤਵਾਰ ਦੇ ਐਤਵਾਰ ਇੱਥੇ ਹਾਜ਼ਰੀ ਭਰਦੇ ਹੋ?
ਹਾਂਜੀ, ਅੱਗੋਂ ਪਿੱਛੋਂ ਵੀ ਆਉਂਦੇ ਆ, ਐਤਵਾਰ ਵੀ ਆਉਂਦੇ ਆ। ਬੜੀ ਕਿਰਪਾ ਗੁਰੂ ਦੀ, ਬਹੁਤ ਸਤਿਗੁਰ ਨੇ ਕਿਰਪਾ ਕੀਤੀ ਹੈ ਬਾਬਾ ਜੀ ਨੇ, ਬੜੀਆਂ ਮਹਿਮਾ ਬਾਬਾ ਜੀ ਦੀ ਇੰਨੀ ਮਹਿਮਾ ਦੱਸ ਹੀ ਨਹੀਂ ਸਕਦੇ ਕੋਈ ਖੋਲ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਕਿੱਥੋਂ ਆਏ?
ਵਾਹਿਗੁਰੂ ਜੀ ਕੀ ਫਤਿਹ। ਸੁਲਤਾਨਪੁਰ ਲੋਧੀ ਤੋਂ ਜੀ।
ਕਿੰਨੀ ਦੇਰ ਹੋ ਗਈ ਤੁਹਾਨੂੰ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਆਉਂਦਿਆਂ ਨੂੰ?
ਦੋ ਮਹੀਨੇ ਹੋ ਗਏ ਜੀ।
ਹਰ ਸੰਡੇ ਆਉਂਦੇ ਹੋ?
ਹਾਂਜੀ।
ਕੀ ਸੇਵਾ ਕਰਦੇ ਹੋ ਇੱਥੇ ਆ ਕੇ?
ਹਾਂਜੀ, ਇੱਥੇ ਜਲ ਦੀ ਸੇਵਾ ਕਰੀਦੀ, ਪੱਖੀਆਂ ਝੱਲਣ ਦੀ, ਸੰਗਤ ਨੂੰ ਨਿਗਾਈ ਦਾ ਜੀ। ਬੜੀ ਕਿਰਪਾ ਬਾਬਾ ਦੀਪ ਸਿੰਘ ਦੀ, ਬੜੀਆਂ ਉਹਨੇ ਸੁਣੀਆਂ ਆਪਣੀਆਂ, ਮਾਲਕ ਸਭ ਦੀਆਂ ਸੁਣੇ ਸੱਚੇ ਸਤਿਗੁਰੂ। ਬਹੁਤ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ। ਜਿਨ੍ਹਾਂ ਦੇ ਪੁੱਤ ਜੇਲ੍ਹਾਂ ਵਿੱਚ ਆ ਡੱਕੇ ਹੋਏ ਆ, ਉਹਨਾਂ ਨੂੰ ਜੇਲ੍ਹਾਂ 'ਚੋਂ ਛੁਡਾਉਂਦਾ ਆ। ਜਿਨ੍ਹਾਂ ਦੇ ਬਾਹਰ ਦੇ ਵੀਜ਼ੇ ਲੱਗੇ ਉਹਨਾਂ ਨੂੰ ਬਾਹਰ ਘਲਾਉਂਦਾ ਆ। ਭੈਣਾਂ ਨੂੰ ਵੀਰੇ ਮਿਲਦੇ ਆ, ਮਾਵਾਂ ਨੂੰ ਪੁੱਤ ਮਿਲਦੇ ਆ, ਕਾਰੋਬਾਰ ਦਿੰਦਾ ਬਾਬਾ ਦੀਪ ਸਿੰਘ। ਬਹੁਤ ਕਿਰਪਾ, ਬੜੀ ਰਹਿਮਤ ਆ ਸੱਚੇ ਸਤਿਗੁਰ ਦੀ। ਮਾਲਕ ਚੜ੍ਹਦੀਆਂ ਕਲਾ ਰੱਖੇ, ਸਭ ਦੀਆਂ ਝੋਲੀਆਂ ਭਰੇ ਸੱਚੇ ਸਤਿਗੁਰੂ ਬਾਬਾ ਦੀਪ ਸਿੰਘ ਜੀ।
ਕਿੰਨਾ ਕੁ ਵਿਸ਼- ਵਿਸ਼ਵਾਸ ਆ ਤੁਹਾਨੂੰ ਬਾਬਾ ਦੀਪ?
ਬਹੁਤ ਵਿਸ਼ਵਾਸ ਆ ਜੀ, ਬਹੁਤ। ਮੀਂਹ ਜਾਵੇ ਹਨੇਰੀ ਜਾਵੇ, ਬੜੀ ਕਿਰਪਾ ਮਾਲਕ ਦੀ। ਉਹ ਹਨੇਰੀਆਂ ਕੱਢਦਾ ਆ, ਉਹ ਮੀਂਹ ਕੱਢਦਾ ਆ, ਉਹ ਛਾਵਾਂ ਕਰਦਾ, ਉਹ ਧੁੱਪਾਂ ਕਰਦਾ ਆ।
ਜਿਹੜੇ ਮਾਵਾਂ ਦੇ ਪੁੱਤ ਨਸ਼ਿਆਂ ਦੇ ਵਿੱਚ ਡੁੱਬਦੇ ਜਾ ਰਹੇ ਨੇ, ਉਹਨਾਂ ਦਾ ਕੀ ਕਹਿਣਾ ਤੁਹਾਡਾ?
ਹਾਂਜੀ, ਉਹਨਾਂ ਨੂੰ ਆਪਣੇ ਆਪ ਹਟਾ ਦਿੰਦਾ ਉਹ ਜੀ। ਬੜੀ ਕਿਰਪਾ ਉਹਨਾਂ ਦੀ, ਉਹਨਾਂ ਤੋਂ ਮੁੱਖ ਮੋੜ ਦਿੰਦਾ ਉਹਨਾਂ ਦਾ, ਚੰਗੇ ਬੰਨੇ ਲਾਈ ਜਾਂਦਾ, ਉਹਨਾਂ ਨੂੰ ਕਾਰੋਬਾਰ ਦੇਈ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਈ ਜੀ ਹਰ ਸੰਡੇ ਦੀ ਸੰਡੇ ਆਉਂਦੇ ਆ ਅਸੀਂ, ਕੋਈ ਹੁਣੇ ਦਸ ਪੰਦਰਾਂ ਆਪਣੇ ਪਿੰਡ ਤੋਂ ਸਿੰਘ। ਬੜੀ ਕਿਰਪਾ ਜੀ, ਇੰਨੀ ਕਿਰਪਾ ਗੁਰੂ ਦੀਪ ਸਿੰਘ ਦੀ, ਜਦੋਂ ਦੀ ਬਾਬਾ ਜੀ ਦੇ ਨਾਲ ਜੁੜ ਗਏ ਆ ਨਾ, ਕੁਝ ਕੁ ਮਹੀਨੇ ਹੀ ਅਜੇ ਹੋਏ ਆ ਵਾਹਿਗੁਰੂ ਜੀ, ਪਰ ਜੋ ਕੁਝ ਬੰਦੇ ਬੋਲਦੇ ਆ ਵੀ ਚੁਪਹਿਰਾ ਸਾਹਿਬ ਇੰਝ ਆ ਜਾਂ ਉਂਝ ਆ, ਪਰ ਅਸੀਂ ਆਪਣੇ ਹੱਥਾਂ ਤੇ ਇਹ ਚੀਜ਼ ਦੀ ਸਰੋਂ ਜਮਾ ਕੇ ਵੇਖ ਲਈ ਆ। ਜੋ ਵੀ ਕੁਝ ਬਾਬਾ ਦੀਪ ਸਿੰਘ ਦੇ ਘਰੋਂ ਜੇ ਕੋਈ ਮੱਥੇ ਤੇ ਲੇਖ ਮਾੜੇ ਵੀ ਲਿਖੇ ਤੇ ਚੰਗੇ ਜੇ ਲਿਖ ਸਕਦਾ ਤੇ ਬਾਬਾ ਦੀਪ ਸਿੰਘ ਇਸ ਦੇ ਘਰੋਂ ਹੋ ਸਕਦੇ।
ਕਿੰਨਾ ਕੁ ਵਿਸ਼ਵਾਸ ਆ ਬਾਬਾ ਜੀ?
ਬਹੁਤ ਜ਼ਿਆਦਾ, ਇੰਨਾ ਜ਼ਿਆਦਾ ਵਿਸ਼ਵਾਸ ਆ ਵੀ ਕੋਈ ਚੀਜ਼ ਹੱਦ ਬੰਨੇ ਤੋਂ ਹੀ ਪਾਸੇ, ਬਹੁਤ ਜ਼ਿਆਦਾ ਵਿਸ਼ਵਾਸ ਆ, ਇੰਨੀ ਜ਼ਿਆਦਾ ਬਾਬਾ ਦੀਪ ਸਿੰਘ ਦੇ ਘਰ ਕਿਰਪਾ ਜੀ ਵਾਹਿਗੁਰੂ ਜੀ। ਅਸੀਂ ਤੇ ਬੇਨਤੀ ਇਹ ਕਰਦੇ ਹਾਂ ਵੀ ਆ ਵੇਖੋ ਤੁਸੀਂ ਇੰਨੀ ਗਰਮੀ ਦੇ ਵਿੱਚ ਇੰਨੀ ਸੰਗਤ ਲੱਖਾਂ ਦੇ ਹਿਸਾਬ ਨਾਲ ਆਉਂਦੀ ਆ, ਜੇ ਕੋਈ ਕਿਰਪਾ ਤੇ ਫਿਰ ਹੀ ਆਉਂਦੀ ਆ। ਜੇ ਕਿਸੇ ਨੇ ਕੋਈ ਜਾਪਦੀ ਆ ਤੇ ਪੰਜ ਐਤਵਾਰ ਆ ਕੇ ਵੇਖ ਲੈ ਵੀ ਕਿਰਪਾ ਆਵੇ, ਨਿਮਰਤਾ ਦੇ ਨਾਲ, ਨਿਮਰਤਾ ਦੇ ਨਾਲ ਆ ਕੇ ਗੁਰੂ ਦੇ ਘਰ ਸੇਵਾ ਕਰੇ, ਆਪਣਾ ਪਾਠ ਕਰੇ, ਭਗਤੀ ਬੰਦਗੀ ਕਰੇ, ਸਾਰਾ ਕੁਝ ਵਾਹਿਗੁਰੂ ਜੀ ਮਿਲਦਾ ਇੱਥੋਂ, ਕੋਈ ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ। ਬਹੁਤ ਕਿਰਪਾ ਬਾਬੇ ਦੀਪ ਸਿੰਘ ਦੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਕਿ ਤੁਸੀਂ ਦੇਖਿਆ ਕਿ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਲੋਕਾਂ ਦਾ ਵਿਸ਼ਵਾਸ ਪੂਰਾ ਬਣਿਆ ਹੋਇਆ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਭੀੜ ਜਿਹੜੀ ਆ ਲੱਗੀ ਹੋਈ ਆ ਤੇ ਸੰਗਤਾਂ ਜਿੱਥੇ ਜਿੱਥੇ ਸੰਗਤਾਂ ਨੂੰ ਜਗ੍ਹਾ ਮਿਲਦੀ ਆ, ਉੱਥੇ ਹੀ ਸੰਗਤਾਂ ਬੈਠ ਕੇ ਤੇ ਚੁਪਹਿਰਾ ਸਾਹਿਬ ਕੱਟਦੀਆਂ ਨੇ। ਕੈਮਰਾਮੈਨ ਅਜੇ ਦੇ ਨਾਲ ਮੈਂ ਮਨਦੀਪ ਕੌਰ। ਇਦਾਂ ਦੀਆਂ ਹੋਰ ਵੀਡੀਓ ਵੇਖਣ ਦੇ ਲਈ ਫੋਲੋ ਕਰਦੇ ਰਹੋ ਗ੍ਰੇਟ ਪੰਜਾਬ ਨੂੰ।